ਬੇਟਾ, ਅਸੀਂ ਇਹ ਦੇਖ ਰਹੇ ਹਾਂ ਕਿ ਆਪਣੇ ਕੋਲੇ ਦਰਵ ਬਿਜਲੀ ਦਾ ਚਾਲਨ ਕਰਦੇ ਹੈ ਕਿ ਨਹੀਂ ਕਰਦੇ। ਅਸੀਂ ਇੱਕ ਟੈਸਟਰ ਬਣਾਇਆ ਹੋਇਆ ਹੈ, ਜਿਸ ਦੇ ਵਿੱਚ ਅਸੀਂ ਇਹ ਚੈੱਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣੇ ਕੋਲੇ ਵੱਖ-ਵੱਖ ਦਰਵ ਜਿਹੜੇ ਹੈਗੇ ਆ, ਉਹ ਬਿਜਲੀ ਦਾ ਚਾਲਨ ਕਰਦੇ ਆ ਕਿ ਨਹੀਂ ਕਰਦੇ। ਅਸੀਂ ਇਸ ਢੱਕਣ ਦੇ ਵਿੱਚ ਨਲਕੇ ਦਾ ਪਾਣੀ ਲਿੱਤਾ ਹੋਇਆ। ਆਓ ਦੇਖੀਏ ਕਿ ਨਲਕੇ ਦਾ ਪਾਣੀ ਬਿਜਲੀ ਦਾ ਚਾਲਨ ਕਰਦਾ ਹੈ ਕਿ ਨਹੀਂ ਕਰਦਾ। ਤੁਸੀਂ ਦੇਖ ਰਹੇ ਹੋ ਕਿ ਆਪਣੇ ਕੋਲੇ ਇਹ L E D ਜਗ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਆਪਣੇ ਕੋਲੇ ਬਿਜਲੀ ਦਾ ਚਾਲਨ ਕਰ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਇਸ ਢੱਕਣ ਦੇ ਵਿੱਚ ਨਿੰਬੂ ਦਾ ਰਸ ਲਿੱਤਾ ਹੋਇਆ ਹੈ। ਹੁਣ ਅਸੀਂ ਇਹ ਦੇਖਾਂਗੇ ਕਿ ਇਹ ਬਿਜਲੀ ਦਾ ਚਾਲਨ ਕਰਦਾ ਹੈ ਕਿ ਨਹੀਂ ਕਰਦਾ। ਇਹ ਤੁਹਾਡੇ ਕੋਲੇ ਇੱਕ ਟੈਸਟਰ ਬਣਿਆ ਹੋਇਆ ਹੈ, ਜਿਸ ਦੀ ਸਹਾਇਤਾ ਨਾਲ ਅਸੀਂ ਚੈੱਕ ਕਰਾਂਗੇ ਕਿ ਨਿੰਬੂ ਦਾ ਰਸ ਬਿਜਲੀ ਦਾ ਚਾਲਕ ਹੈ ਕਿ ਨਹੀਂ ਹੈ। ਬੇਟਾ, ਕਰਨਾ। ਆ ਦੇਖੋ, ਤੁਸੀਂ ਦੇਖ ਰਹੇ ਹੋ ਕਿ ਆਪਣੇ ਕੋਲੇ ਜੋ L E D ਹੈ, ਉਹ ਜਗ ਰਹੀ ਹੈ। ਇਹਦਾ ਮਤਲਬ ਕੀ ਹੈ? ਆਪਣੇ ਕੋਲੇ ਨਿੰਬੂ ਦਾ ਰਸ ਬਿਜਲੀ ਦਾ ਚਾਲਕ ਹੈ।